ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਉਠ ਫਰੀਦਾ ਉਜੋ ਸਾਜ, ਸੁਬਹ ਨਿਵਾਜ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕਪ ਉਤਾਰ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜਨਬਾਜੀ ਗੁਰੂ ਸੰਗਤ ਜੀਓ, ਅੰਮ੍ਰਿਤ ਵੇਲਾ ਹੋ ਚੁੱਕਿਆ, ਸੌਣ ਦਾ ਵਕਤ ਨਹੀਂ ਜੇ ਰਿਹਾ, ਜਾਗਣ ਦਾ ਵਕਤ ਹੈ। ਉਠੋ ਗੁਰਮੁਖ ਪਿਆਰਿਓ, ਇਸ਼ਨਾਨ ਪਾਣੀ ਕਰੋ, gurbani ਪੜ੍ਹੋ, ਸੁਣੋ, ਰਾਏ ਪ੍ਰਾਪਤ ਕਰੋ। ਅੰਮ੍ਰਿਤ ਵੇਲਾ ਹੋ ਚੁੱਕਿਆ। ਅੰਮ੍ਰਿਤ ਵੇਲੇ ਦਾ ਟਾਈਮ 4 ਵੱਜ ਚੁੱਕੇ ਹਨ। ਅੰਮ੍ਰਿਤ ਵੇਲੇ ਦਾ ਟਾਈਮ 4 ਵੱਜ ਚੁੱਕੇ ਹਨ। ਉਠੋ ਗੁਰਮੁਖ ਪਿਆਰਿਓ, ਇਸ਼ਨਾਨ ਪਾਣੀ ਕਰੋ, gurbani ਪੜ੍ਹੋ, ਸੁਣੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਰਾਹੇ ਪ੍ਰਾਪਤ ਕਰੋ। ਅੱਜ ਭਾਈ ਅੰਗਰੇਜ਼ੀ ਮਹੀਨੇ ਦੀ 25 ਤਾਰੀਖ, ਦਿਨ ਸ਼ਨੀਵਾਰ, 9 ਕੱਤਕ ਹੋ ਚੁੱਕਿਆ। 25 ਅਕਤੂਬਰ, ਦਿਨ ਸ਼ਨੀਵਾਰ, 9 ਕੱਤਕ ਹੋ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।